ਵੱਧ ਤੋਂ ਵੱਧ ਇਹਨੂੰ ਖੜਨ ਨਹੀਂ ਦੇਣਾ, ਵਿਹਲਾ ਨਹੀਂ ਰਹਿਣ ਦੇਣਾ। ਵਿਹਲਾ ਖਰਾਬ ਕਰਦਾ ਥੋੜਾ ਜਿਹਾ, ਵਿਹਲਾ ਤਾਂ ਰਹਿਣ ਹੀ ਨਹੀਂ ਦੇਣਾ ਇਹਨੂੰ, ਬਸ ਗੱਲ ਮੁੱਕੀ ਆ। ਵਿਹਲਾ ਥੋੜੀ ਜਿਹੀ ਗਟਰ ਮਸਤੀ ਕਰ ਜਾਂਦਾ ਥੋੜੀ ਜਿਹੀ। ਆਹ ਸੱਤੀ ਵੀ ਨਹੀਂ ਟਲਦਾ, ਇਹ ਕਹਿੰਦਾ ਸੁਸਾਇਟੀ ਘਰੇ ਬਣਾਉਣੀ ਆ ਮੈਂ। ਤੇ ਮੈਂ ਕਿਹਾ ਤੂੰ ਕਮਲਾ ਹੋਇਆ ਪੱਟਗਾ, ਸੁਸਾਇਟੀ ਐਡੀ ਸੁਸਾਇਟੀ ਆ ਪਿੰਡ 'ਚ, ਤੂੰ ਘਰੇ ਕੀ ਬਣਾ ਕੇ ਕਰਨੀ ਆ? ਕਹਿੰਦਾ ਨਹੀਂ ਨਹੀਂ, ਕੰਮ ਔਖਾ ਹੋਇਆ ਵਾ।
ਨੇੜੇ ਤੇੜੇ ਹੈ ਨਹੀਂ ਸੀ ਵੀ ਸੁਸਾਇਟੀ ਸੀਗਾ, ਉਹ ਛੋਟਾ ਸੀਗਾ। ਇਹ ਕਹਿੰਦਾ ਮਿੰਨੀ ਸੁਸਾਇਟੀ ਘਰੇ ਬਣਾਉਣੀ ਆ, ਫਿਰ ਕੱਲ ਲੈ ਆਂਦਾ ਸੀ।
ਆਹ ਸੱਤੀ ਵੀ ਨਹੀਂ ਟਲਦਾ, ਇਹ ਕਹਿੰਦਾ ਸੁਸਾਇਟੀ ਘਰੇ ਬਣਾਉਣੀ ਆ ਮੈਂ। ਤੇ ਮੈਂ ਕਿਹਾ ਤੂੰ ਕਮਲਾ ਹੋਇਆ ਪੱਟਗਾ, ਸੁਸਾਇਟੀ ਐਡੀ ਸੁਸਾਇਟੀ ਆ ਪਿੰਡ 'ਚ, ਤੂੰ ਘਰੇ ਕੀ ਬਣਾ ਕੇ ਕਰਨੀ ਆ? ਕਹਿੰਦਾ ਨਹੀਂ ਨਹੀਂ, ਕੰਮ ਔਖਾ ਹੋਇਆ ਵਾ। ਇਹ ਲੈ ਵੀ ਸੱਤੀ ਨੇ ਲਿਆਂਦਾ ਮਲਚਰ ਵੀ। ਊਂ ਵੀ ਨੇੜੇ ਤੇੜੇ ਨੂੰ ਜਿਹਨੇ ਸਿਰ ਨੂੰ ਤੇਲ ਲਾਉਣਾ, ਕਹਿੰਦੇ ਆ ਕੇ ਲਾ ਜਾ ਕਰੋ ਸੱਤੀ ਦੇ ਕੌਲਿਆਂ ਤੋਂ, ਦੱਬੀ ਫਿਰਦਾ ਕੰਮ ਨੂੰ ਹੈ। ਲਿਆਂਦਾ ਨੇ ਮਲਚਰ ਤੇ ਆਪਾਂ ਦੇਖਦੇ ਨਾ, ਅੱਜ ਸਵੇਰੇ ਹੀ ਚਲਾਇਆ, ਲਾਹ ਕੇ ਚਲਾਤਾ ਕੂਰੇ ਕੇ ਪਰਿਵਾਰ ਚ ਇਹਨੇ ਚਲਾਤਾ ਇਹਨਾਂ ਨੇ ਮਲਚਰ। ਤੇ ਕਿਵੇਂ ਆ ਭੇਜੂ, ਕੀ ਹਿਸਾਬ ਕਿਤਾਬ ਆ ਦੇਸੀ ਮਾੜਾ ਜਿਹਾ?
ਨਹੀਂ, ਸੈੱਟ ਆ, ਸੈੱਟ ਆ, ਸੈੱਟ ਆ, ਵਧੀਆ ਚੱਲਦਾ ਓਏ। ਦੇਖ, ਇਹ ਲਿਆਂਦਾ ਤਾਂ ਇਹਦੇ ਕੋਲ ਸੀਗੇ ਪਲਾਉ ਬਾਈ, ਪਲਾਉ ਦੇ ਮੂਹਰੇ ਇਹ ਮਾਰਨਾ ਜ਼ਰੂਰੀ ਆ ਹਨਾ ਮਲਚਰ, ਤੇ ਉਹ ਮਿਲਦਾ ਨਹੀਂ ਸੀਗਾ ਨਾ ਕੋਈ ਕਿਰਾਏ ਤੇ ਨਾ ਕਿਤੇ ਨੇੜੇ ਤੇੜੇ ਹੈ ਨਹੀਂ ਸੀ ਵੀ ਸੁਸਾਇਟੀ ਸੀਗਾ, ਉਹ ਛੋਟਾ ਸੀਗਾ। ਇਹ ਕਹਿੰਦਾ ਮਿੰਨੀ ਸੁਸਾਇਟੀ ਘਰੇ ਬਣਾਉਣੀ ਆ, ਫਿਰ ਕੱਲ ਲੈ ਆਂਦਾ ਸੀ।
ਕੱਲ ਲਿਆਂਦਾ।
ਹਾਂ।
ਕਿੰਨੇ
ਸਫਾਈ ਵਧੀਆ ਵੀਰੇ, ਹਲੇ ਥੋੜਾ ਜਿਹਾ ਤੇਲ ਕਰਕੇ ਉਹ ਕਰ ਰਿਹਾ, ਘੰਟੇ ਕੁ ਨੂੰ ਇਹ ਜਮਾ ਪੂਰਾ ਵਧੀਆ ਬਾਹਲੀ ਗੁੱਦ ਜੀ ਵੀ ਨਹੀਂ ਬਣਾਉਂਦਾ ਤੇ ਪੂਰਾ ਵਧੀਆ ਮਲਚਰ ਕਰਦਾ ਹੈਗਾ। ਤੇ ਘੰਟੇ ਕੁ ਨੂੰ ਹੁਣ ਤੇਲ ਲੈ ਜੂਗੀ ਪੂਰੀ ਤੇ ਫਿਰ ਵਧੀਆ ਸਫਾਈ ਦੇਣ ਲੱਗ ਜੂ ਪੂਰੀ।
ਕਿੰਨੇ ਫੁੱਟ ਆ ਇਹ?
ਅੱਠ ਫੁੱਟ ਆ।
ਅੱਠ ਫੁੱਟ ਬਾਈ ਜੀ। ਜੇ ਦਿਹਾੜੀ ਰੱਖਣਾ ਦਿਹਾੜੀ ਲੈ ਜਾਓ, ਘੰਟਿਆਂ ਨਾਲ ਲੈ ਕੇ ਆਣਾ ਘੰਟਿਆਂ ਨਾਲ ਲੈ ਜਾਓ।
ਇਹ ਨਾ ਮਾਨ ਸਾਹਿਬ ਐਰਕੀ ਜਿਵੇਂ ਹਰੇਕ ਵਾਰੀ ਤਾਪ ਵਾਲੇ ਨਾਲ ਪੈਣਾ ਪੈਂਦਾ ਵੀ ਆਪਾਂ ਨੂੰ ਗਵਰਨਮੈਂਟ ਕਹਿੰਦੀ ਆ ਅੱਗ ਨਾ ਲਾਓ, ਨਾ ਲਾਓ। ਐਰਕੀ ਆਪਾਂ ਤਾਂ ਸੋਚ ਹੀ ਲਿਆ ਸੀ ਪਹਿਲਾਂ, ਦੋ ਮਹੀਨੇ ਪਹਿਲਾਂ ਸੋਚ ਲਿਆ ਸੀ ਵੀ ਅੱਗ ਐਰਕੀ ਲਾਉਣੀ ਨਹੀਂ, ਠੀਕ ਹੈ ਨਾ। ਬਾਕੀ ਸੰਦ ਆਈ ਜਾਂਦੇ ਆ ਹਨਾ। ਐਰਕੀ ਥੋੜੀ ਸ਼ਾਰਟ ਚੱਲੀ ਜਾਂਦੀ ਸੀ ਵੀ ਆਪਣੇ ਆ ਇਹਦੀ ਮਲਚਰ ਦੀ ਕਮੀ ਸੀ ਆਪਣੇ ਨਾ ਸਟੈਡੀ ਦੇ ਵਿੱਚ ਆ, ਉਹ ਛੇ ਫੁੱਟ ਹੈਗਾ ਤੇ ਪਿੰਡ ਵੱਡਾ ਗਾ, ਹਰੇਕ ਹੀ ਕਹਿੰਦਾ ਵੀ ਅੱਗ ਲਾਉਣੀ ਨਹੀਂ, ਤਾਂ ਕਰਕੇ ਛੱਤੀ ਨੇ ਕੱਲ ਲੈ ਕੇ ਆਂਦਾ ਇਹ ਮਾਈਸ਼ੋ ਦਾ। ਤੇ ਇਹ ਹੁਣ ਐਰਕੀ ਅੱਜ ਹੀ ਲਾ ਕੇ ਚਲਾਇਆ, ਟੈਸਟਿੰਗ ਕਰੀ ਜਾਂਦੇ ਕਿ ਬਹੁਤ ਸੋਹਣਾ ਕੁਤਰਾ ਕਰੀ ਜਾਂਦਾ। ਤੇ ਜੇ ਹਜੇ ਵੀ ਆਪਾਂ ਕਹੀਏ ਵੀ ਅੱਗ ਲਾਉਣੀ ਅੱਗ ਲਾਉਣੀ, ਫੇਰ ਆਪਣੇ ਵਾਸਤੇ ਮਾੜੀ ਗੱਲ ਆ। ਜਦੋਂ ਸੰਦ ਆਏ ਆ ਇਹਦੇ ਨਾਲ ਹੁਣ ਜਿਵੇਂ ਮੰਨ ਕੇ ਚਲੋ ਪਲਾਉ ਦੀ ਵੀ ਪਹਿਲੀ ਲੋੜ ਨਹੀਂ ਜਿਹਨੇ ਕਣਕ ਬੀਜਣੀ ਆ ਹਨਾ, ਮਲਚਰ ਮਾਰੋ, ਰੋਟਾਵੇਟਰ ਮਾਰੋ, ਸੁਪਰ ਸੀਡਰ ਨਾਲ ਕਣਕ ਬੀਜ ਲਓ, ਬੀਜੀ ਵਧੀਆ ਜਾਊਗੀ। ਬਾਕੀ ਆਲੂ ਵਾਲਿਆਂ ਦਾ ਧੰਦ ਪਿੱਟਣਾ ਹੀ ਪਿੱਟਣਾ ਹਨਾ, ਉਹਨੂੰ ਤਾਂ ਬਹੁਤ ਵਾਰੀ ਰੋਟਾਵੇਟਰ ਵੀ ਮਾਰਨਾ ਪੈਂਦਾ, ਤਵੀਆਂ ਵੀ ਮਾਰਨੀਆਂ ਪੈਂਦਾ, ਸਾਰਾ ਕੁਝ ਕਰਨਾ ਪੈਂਦਾ, ਪਰ ਅੱਗ ਤੋਂ ਬਿਨਾਂ ਸਰਦਾ ਹੈਗਾ। ਤੇ ਆਪਾਂ ਤਾਂ ਇਹੀ ਗੱਲ ਕਹਿੰਦੇ ਵੀ ਚਲੋ ਹੁਣ ਜਿਹਦਾ ਤਾਂ ਮੰਨ ਕੇ ਚਲੋ ਬਾਹਲਾ ਛੋਟਾ ਟਰੈਕਟਰ ਆ, ਚਲੋ ਉਹਦੀ ਮਜਬੂਰੀ ਵੀ ਆ ਹਨਾ। ਤੇ ਹਜੇ ਪ੍ਰੋਪਰ ਸਟੈਟੀਆਂ ਦੇ ਵਿੱਚ ਸੰਦ ਆਏ ਨਹੀਂ ਤੇ ਉਹਦੀ ਮਜਬੂਰੀ ਆ, ਚਲੋ ਜਿਹਦਾ ਸਰਦਾ ਆਪਾਂ ਤਾਂ ਕਹਿੰਦੇ ਸਾਰੋ, ਅੱਗ ਬਿਨਾਂ ਨਹੀਂ ਹਨਾ ਵੀ ਨਹੀਂ ਲਾਉਣੀ, ਜਿਹਨੇ ਨਾ ਲਾਓ ਤੇ ਸਰਦਾ ਹੈਗਾ।
ਲੋ ਮਿੱਤਰੋ, ਵੀ ਆਪਣੇ ਪਿੰਡ ਆਂਢੀ ਗੁਆਂਢੀ ਪਿੰਡ ਕੋਈ ਵੀ ਸੰਪਰਕ ਕਰੋ ਵੀਰੇ ਦਾ ਨੰਬਰ ਹੈਗਾ ਅਠਾਨਵੇਂ ਪੰਜ ਸਤਵੰਜਾ ਤਿਰਾਨਵੇਂ ਜ਼ੀਰੋ ਸੈਂਤੀ, ਆਪਾਂ ਲਿਖ ਵੀ ਦੇਵਾਂਗੇ ਕੈਪਸ਼ਨ ਦੇ ਵਿੱਚ। ਦੂਜੀ ਗੱਲ ਇਹ ਵੀ ਇਹਦੇ ਨਾਲ ਨਾਲ ਵੀਰੇ ਦਾ ਦੂਜਾ ਆਪਾਂ ਜਿਵੇਂ ਪਲਾਉ ਵੀ ਆ ਉਹਦੇ ਨਾਲ ਵੀ, ਜਾਂ ਜਿਵੇਂ ਰੋਟਾਵੀਟਰ ਮਾਰਨਾ, ਇਹ ਮਾਰਨਾ, ਮਲਚਰ ਹੋ ਗਿਆ, ਜਾਂ ਇਹਦੇ ਕੋਲੇ ਮਸ਼ੀਨ ਹੈਗੀ ਆਪਣੀ ਚਾਰੇ ਚਾਰਾ ਬਣਾਉਣ ਵਾਲੀ ਮੱਕੀ ਦਾ, ਕਿਹੜੀ ਵੀ ਚੀਜ਼ ਦਾ ਸੰਪਰਕ ਕਰੋ ਵੀਰ ਨਾਲ। ਵੀਰ ਕਹਿੰਦਾ ਆਪਾਂ ਫੈਸਿਲਿਟੀਜ਼ ਫੁੱਲ ਦੇਵਾਂਗੇ ਤੁਹਾਨੂੰ। ਤੇ ਤੋਂ ਬਾਅਦ ਤੁਸੀਂ ਤੁਰੇ ਆਓ ਕਰਾਂ ਆਂਢੀ ਗੁਆਂਢੀ ਪਿੰਡ ਜਿੰਨਾ ਮਰਜੀ।
ਜਿਹਨੂੰ ਲੋੜ ਆ ਸੰਪਰਕ ਕਰੋ, ਬਾਈ ਹਾਜ਼ਰ ਆ। ਹੁਣ ਅੱਜ ਤਖਤੂਪੁਰੇ ਜਾਣਾ ਤੂੰ, ਅੱਜ ਨੇ ਪਲੌਮਾਨ ਤਖਤੂਪੁਰਾ ਸਾਹਿਬ ਜਾਣਾ, ਨੇੜੇ ਤੇੜੇ ਦੇ ਪਿੰਡ ਕੋਈ ਵੀ ਸੰਪਰਕ ਕਰੋ ਵੀਰ ਨਾਲ। ਤੇ ਆਪਾਂ ਨੂੰ ਕੰਮ ਵੱਧ ਤੋਂ ਵੱਧ ਇਹਨੂੰ ਖੜਨ ਨਹੀਂ ਦੇਣਾ, ਵਿਹਲਾ ਨਹੀਂ ਰਹਿਣ ਦੇਣਾ। ਵਿਹਲਾ ਖਰਾਬ ਕਰਦਾ ਥੋੜਾ ਜਿਹਾ, ਵਿਹਲਾ ਤਾਂ ਰਹਿਣ ਹੀ ਨਹੀਂ ਦੇਣਾ ਇਹਨੂੰ, ਬਸ ਗੱਲ ਮੁੱਕੀ ਆ। ਵਿਹਲਾ ਥੋੜੀ ਜਿਹੀ ਗਟਰ ਮਸਤੀ ਕਰ ਜਾਂਦਾ ਥਾ। ਹਾਂ, ਉਹ ਕਹਿਤਾ ਬਸ ਤੇਲ ਇਹ ਕਹਿੰਦਾ ਵੀ ਆਂਢੀ ਗੁਆਂਢੀ ਨੇੜੇ ਤੇੜੇ ਦੇ ਇੱਥੋਂ ਲਾ ਜਾ ਕਰੋ ਕੌਲਿਆਂ ਤੋਂ, ਕੋਈ ਚੱਕਰ ਨਹੀਂ। ਲਾਈ ਮਿੱਤਰੋ, ਸ਼ੇਅਰ ਕਰ ਦਿਓ ਵੀਰ ਨੂੰ, ਆਪਾਂ ਕੰਮ ਦੇਣਾ। ਧੰਨਵਾਦ।